Dhillon ਸਾਹਿਬ, ਕੀ ਕਹੋਗੇ, ਕੀ ਲੋਕਾਂ ਦਾ ਰੁਝਾਨ ਸੀ, ਲੋਕਾਂ ਦੀ ਤੁਸੀਂ ਰਾਏ ਮੰਗੀ ਹੈ, ਕੀ ਚਾਹੁੰਦੇ ਨੇ ਲੋਕ ਤੇ dimpy dhillon ਕੀ ਜਾ ਰਹੇ ਹੈ?
dimpy dhillon ਦੀ ਕੋਈ ਰਾਏ ਨਹੀਂ ਸੀ ਜੀ। ਇਹਨਾਂ ਨੇ ਤੇ ਰਾਏ ਮੈਂ ਤਾਂ ਸਾਰੀ ਇਹਨਾਂ ਤੋਂ ਮੰਗੀ ਆ ਜੀ, ਜੋ ਮੇਰੇ ਨਾਲ ਅੱਜ ਮੇਰੇ ਸਮਰਥਕ ਆਏ ਸੀ, ਮੈਨੂੰ ਪਿਆਰ ਕਰਨ ਵਾਲੇ ਆਏ ਸੀ, ਮੈਨੂੰ ਚਾਹਣ ਵਾਲੇ ਆਏ ਸੀ, ਇਹਨਾਂ ਸਾਰਿਆਂ ਤੇ ਮੈਂ ਗੱਲ ਛੱਡਤੀ ਸੀ ਵੀ ਆਪਾਂ ਨੂੰ ਕੀ ਫੈਸਲਾ ਲੈਣਾ ਚਾਹੀਦਾ। ਪਹਿਲਾਂ ਤਾਂ ਇਹਨਾਂ ਨੇ ਇਹ ਫੈਸਲਾ ਕਰਤਾ ਵੀ ਤੁਸੀਂ ਜੋ ਫੈਸਲਾ ਕਰੋਗੇ ਅਸੀਂ ਤੁਹਾਡੇ ਨਾਲ ਆ, ਤੁਸੀਂ ਕਿਸੇ ਵੀ ਪਾਰਟੀ ਜਾਓਗੇ ਅਸੀਂ ਉਵੇਂ ਜਿਵੇਂ ਨਾਲ ਚੱਲਾਂਗੇ। ਫਿਰ ਇਹਨਾਂ ਨੇ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਰਾਏ ਕਰਕੇ ਇਹ ਕਿਹਾ ਵੀ ਦੇਖੋ ਜੀ, ਦੋ ਢਾਈ ਸਾਲ ਸਰਕਾਰ ਦੇ ਪਏ ਆ ਤੇ ਆਪਾਂ ਸਰਕਾਰ ਵੱਲ ਚੱਲੀਏ, ਜਿਹੜੇ ਕੋਈ ਆਪਣੇ ਕੰਮ ਕਾਰ ਰਹਿੰਦੇ ਆ, ਅਗਰ ਸੀਐਮ ਸਾਹਿਬ ਆ ਕੇ ਆਪਾਂ ਨੂੰ ਪ੍ਰੋਮਿਸ ਕਰਦੇ ਆ, ਆਪਾਂ ਸਰਕਾਰ ਦਾ ਸਮਰਥਨ ਦਈਏ ਤੇ ਸਾਡਾ ਵੀ ਬੇੜਾ ਪਾਰ ਹੋ ਜੂ, ਸ਼ਹਿਰ ਵਾਲੇ ਦੀ ਇਹ ਇੱਛਾ ਵੀ ਸਾਡਾ ਸਾਰਾ ਨਰਕ ਨਿਕਲ ਜੂ। ਤੇ ਮੈਂ ਇਹਨਾਂ ਦੇ ਨਾਲ ਬੱਝਿਆ ਹੋਇਆ ਜੀ, ਮੇਰੀ ਆਪਦੀ ਕੋਈ ਇੱਛਾ ਨਹੀਂ, ਨਾ ਮੈਂ ਕੁਝ ਲੈਣਾ ਨਾ।
ਜੁਆਇਨਿੰਗ ਕਦੋਂ ਕਰ ਰਹੇ ਹੋ, ਲੋਕ ਇਹ ਵੀ ਜਾਣਨਾ ਚਾਹੁੰਦੇ ਨੇ।
ਇਹ ਅੱਜ ਤੱਕ ਹਜੇ ਤੱਕ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਪਹਿਲਾ ਸਵਾਲ ਹਰੇਕ ਦੇ ਮਨ 'ਚ ਇਹੀ ਹੈ।
ਮੈਂ ਤੁਹਾਨੂੰ ਸਪਸ਼ਟ ਗੱਲ ਦੱਸਾਂ, ਅੱਜ ਤੋਂ ਬਾਅਦ ਮੈਨੂੰ ਹੁਣ ਉਹਨਾਂ ਨੇ ਆਪਣਾ ਕੰਟੈਕਟ ਕਰਨਗੇ ਤੇ ਜਦੋਂ ਕਰਨਗੇ ਤੁਹਾਨੂੰ ਜ਼ਰੂਰ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਾਂਗੇ ਜੀ ਵੀ ਹੁਣ ਅਸੀਂ ਫਲਾਣੇ ਦਿਨ ਜੁਆਇਨਿੰਗ ਕਰ ਰਹੇ ਹਾਂ।
ਜੇ ਜੁਆਇਨਿੰਗ ਕਰਦੇ ਹੋ ਤਾਂ ਇਲੈਕਸ਼ਨ ਲੜਿਆ ਜਾਏਗਾ ਇੱਥੋਂ?
ਬਿਲਕੁਲ, ਫਿਰ ਤਾਂ ਲੜਾਂਗੇ ਜੀ ਇਲੈਕਸ਼ਨ, ਇਸੇ ਸ਼ਰਤ ਤੇ ਇਲੈਕਸ਼ਨ ਲੜਾਂਗੇ ਜੀ, ਇਸੇ ਕਰਕੇ ਜੁਆਇਨਿੰਗ ਕਰਾਂਗੇ ਜੀ।
ਕੋਈ ਰਾਬਤਾ ਹੋ ਰਿਹਾ ਕਿਸੇ ਲੀਡਰ ਦੇ ਨਾਲ?
ਜੀ
ਕੋਈ ਪਾਰਟੀ ਨੇ ਟਾਈਮ ਦਿੱਤਾ ਰਾਬਤਾ ਕਰਨ ਦਾ, ਕੋਈ ਮੁੱਖ ਮੰਤਰੀ ਨਾਲ ਗੱਲ ਹੋਈ ਹੋਵੇ
ਨਹੀਂ ਨਹੀਂ, ਹਜੇ ਤੱਕ ਨਹੀਂ ਹੋਈ, ਹਜੇ ਤੱਕ ਥੱਲੇ ਵਾਲਿਆਂ ਨਾਲ ਗੱਲ ਹੋ ਰਹੀ ਆ, ਉਹ ਕਹਿੰਦੇ ਆ ਵੀ ਅਸੀਂ ਗੱਲ ਕਰਾ ਦਿੰਨੇ ਆ।
ਸੰਭਾਵਨਾ?
ਮੈਂ ਉਹਨਾਂ ਨੂੰ ਇਹੀ ਗੱਲ ਦਾ ਜਵਾਬ ਦਈ ਜਾਂਦਾ ਵੀ ਮੈਂ ਪਹਿਲਾਂ ਮੇਰੀ ਆਪਣਾ ਸੰਗਤ, ਮੈਂ ਜਿਨ੍ਹਾਂ ਨੂੰ ਪਿਆਰ ਕਰਦਾ, ਜਿਹੜੇ ਮੈਨੂੰ ਪਿਆਰ ਕਰਦੇ।
ਸੰਗਤ ਮੰਨ ਗਈ, dimpy dhillon ਦਿਲ ਮੰਨਦਾ, ਸੰਗਤ ਮੰਨ ਗਈ ਹੈ, ਸੰਗਤ ਮੰਨ ਗਈ, ਤੁਹਾਡਾ ਦਿਲ ਮੰਨਦਾ ਆਮ ਆਦਮੀ ਪਾਰਟੀ ਜਾਣ ਨੂੰ?
ਹਾਂਜੀ, ਐਕਚੁਅਲੀ ਮੇਰਾ ਦਿਲ ਤਾਂ ਹੈ ਹੀ ਨਹੀਂ ਜੀ, ਮੇਰਾ ਦਿਲ ਤਾਂ ਇਹਨਾਂ 'ਚ ਹੀ ਧੜਕਦਾ ਜਿਨ੍ਹਾਂ ਨੇ ਮੈਨੂੰ ਬਣਾਉਣਾ। ਮੈਂ ਮੰਨਾਂ ਨਾ ਮੰਨਾਂ ਉਸ ਗੱਲ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ, ਮੈਂ ਤਾਂ ਇਹਨਾਂ ਵਾਸਤੇ ਲੜ ਰਿਹਾ।
ਕੋਈ ਅੱਜ ਅੱਜ ਕੱਲ੍ਹ ਐਲਾਨ ਹੋਣ ਦੀ ਸੰਭਾਵਨਾ ਢਿੱਲੋਂ ਸਾਹਿਬ?
ਇਹ ਹੁਣ ਉਹ ਉਹਨਾਂ ਤੇ ਡਿਪੈਂਡ ਕਰਦਾ ਜੀ, ਤੁਸੀਂ ਉਹਨਾਂ ਤੋਂ ਆਪ ਪੁੱਛ ਕੇ ਦੱਸ ਦਿਓ, ਮੈਨੂੰ ਡੇਟ ਦੇ ਦਿਓ।
ਥੋੜਾ ਥੋੜਾ ਜਿਹਾ ਪੱਲੇ ਪਾ ਦਿਓ, ਥੋੜੀ ਜਿਹੀ ਪੱਲੇ ਪਾ ਦਿਓ ਗੱਲ।
ਨਹੀਂ, ਮੈਂ ਤਿਆਰ ਹਾਂ ਜੀ। ਹੁਣ ਦੇਖੋ ਜੀ, ਮੈਂ ਸਾਰੇ ਇਹਨਾਂ ਪਿਆਰਿਆਂ ਦਾ ਬੱਝਿਆ ਹੋਇਆ, ਇੰਨਾ ਇੰਨਾ ਕੁ ਫੇਵਰ ਮੇਰਾ ਤੁਸੀਂ ਕਰਦੇ ਹੋ ਵੀ ਉਹਨਾਂ ਤੋਂ ਪੁੱਛ ਕੇ ਮੈਨੂੰ ਡੇਟ ਦੇ ਦਿਓ ਤੇ ਜਿੱਦੇ ਮਰਜ਼ੀ ਆ ਕੇ ਸਾਨੂੰ ਰਲਾ ਲੈਣ।
ਠੀਕ ਹੈ,
ਹਾਂਜੀ,
ਜਿਵੇਂ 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 ਤੁਸੀਂ ਕਿਹਾ ਅਕਾਲੀ ਦਲ ਦੇ ਫੋਨ ਆ ਰਹੇ ਆ ਬਾਰ-ਬਾਰ, ਜੇਕਰ ਅਕਾਲੀ ਦਲ ਦੁਬਾਰਾ ਅਪਰੋਚ ਕਰਦਾ ਜਾਂ ਆਉਂਦਾ ਤਾਂ ਦੁਬਾਰਾ ਕੋਈ ਫੈਸਲਾ ਲਿਆ ਜਾ ਸਕਦਾ?
ਨਹੀਂ ਜੀ, ਹੁਣ ਨਹੀਂ ਲੈਂਦਾ। ਹੁਣ ਇੱਕ ਵਾਰੀ ਅਲਵਿਦਾ ਕਹਿ ਕੇ ਜੀ ਫਿਰ ਉਹ ਗੱਲ ਫਿਰ ਉਹ ਰਚਕ ਬਹਿੰਦੀ ਨਹੀਂ ਜੀ, ਫਿਰ ਉਹ ਗੱਲ ਬਣਦੀ ਨਹੀਂ।
ਕਰਨੀ ਹੈਗੀ।
ਹਾਂਜੀ,
ਢਿੱਲੋਂ ਸਾਹਿਬ, ਕੀ ਕਹੋਗੇ, ਕੀ ਲੋਕਾਂ ਦਾ ਰੁਝਾਨ ਸੀ, ਲੋਕਾਂ ਦੀ ਤੁਸੀਂ ਰਾਏ ਮੰਗੀ ਹੈ, ਕੀ ਚਾਹੁੰਦੇ ਨੇ ਲੋਕ ਤੇ dimpy dhillon ਕੀ ਜਾ ਰਹੇ ਹੈ?
dimpy dhillon ਦੀ ਕੋਈ ਰਾਏ ਨਹੀਂ ਸੀ ਜੀ। ਇਹਨਾਂ ਨੇ ਤੇ ਰਾਏ ਮੈਂ ਤਾਂ ਸਾਰੀ ਇਹਨਾਂ ਤੋਂ ਮੰਗੀ ਆ ਜੀ, ਜੋ ਮੇਰੇ ਨਾਲ ਅੱਜ ਮੇਰੇ ਸਮਰਥਕ ਆਏ ਸੀ, ਮੈਨੂੰ ਪਿਆਰ ਕਰਨ ਵਾਲੇ ਆਏ ਸੀ, ਮੈਨੂੰ ਚਾਹਣ ਵਾਲੇ ਆਏ ਸੀ, ਇਹਨਾਂ ਸਾਰਿਆਂ ਤੇ ਮੈਂ ਗੱਲ ਛੱਡਤੀ ਸੀ ਵੀ ਆਪਾਂ ਨੂੰ ਕੀ ਫੈਸਲਾ ਲੈਣਾ ਚਾਹੀਦਾ। ਪਹਿਲਾਂ ਤਾਂ ਇਹਨਾਂ ਨੇ ਇਹ ਫੈਸਲਾ ਕਰਤਾ ਵੀ ਤੁਸੀਂ ਜੋ ਫੈਸਲਾ ਕਰੋਗੇ ਅਸੀਂ ਤੁਹਾਡੇ ਨਾਲ ਆ, ਤੁਸੀਂ ਕਿਸੇ ਵੀ ਪਾਰਟੀ ਜਾਓਗੇ ਅਸੀਂ ਉਵੇਂ ਜਿਵੇਂ ਨਾਲ ਚੱਲਾਂਗੇ। ਫਿਰ ਇਹਨਾਂ ਨੇ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਰਾਏ ਕਰਕੇ ਇਹ ਕਿਹਾ ਵੀ ਦੇਖੋ ਜੀ, ਦੋ ਢਾਈ ਸਾਲ ਸਰਕਾਰ ਦੇ ਪਏ ਆ ਤੇ ਆਪਾਂ ਸਰਕਾਰ ਵੱਲ ਚੱਲੀਏ, ਜਿਹੜੇ ਕੋਈ ਆਪਣੇ ਕੰਮ ਕਾਰ ਰਹਿੰਦੇ ਆ, ਅਗਰ ਸੀਐਮ ਸਾਹਿਬ ਆ ਕੇ ਆਪਾਂ ਨੂੰ ਪ੍ਰੋਮਿਸ ਕਰਦੇ ਆ, ਆਪਾਂ ਸਰਕਾਰ ਦਾ ਸਮਰਥਨ ਦਈਏ ਤੇ ਸਾਡਾ ਵੀ ਬੇੜਾ ਪਾਰ ਹੋ ਜੂ। ਸ਼ਹਿਰ ਵਾਲੇ ਦੀ ਇਹ ਇੱਛਾ ਵੀ ਸਾਡਾ ਸਾਰਾ ਨਰਕ ਨਿਕਲ ਜੂ। ਤੇ ਮੈਂ ਇਹਨਾਂ ਦੇ ਨਾਲ ਬੱਝਿਆ ਹੋਇਆ ਜੀ, ਮੇਰੀ ਆਪਦੀ ਕੋਈ ਇੱਛਾ ਨਹੀਂ, ਨਾ ਮੈਂ ਕੁਝ ਲੈਣਾ ਨਾ।
ਜੁਆਇਨਿੰਗ ਕਦੋਂ ਕਰ ਰਹੇ ਹੋ? ਲੋਕ ਇਹ ਵੀ ਜਾਣਨਾ ਚਾਹੁੰਦੇ ਨੇ।
ਇਹ ਅੱਜ ਤੱਕ ਹਜੇ ਤੱਕ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਪਹਿਲਾ ਸਵਾਲ ਹਰੇਕ ਦੇ ਮਨ 'ਚ ਇਹੀ ਹੈ।
ਮੈਂ ਤੁਹਾਨੂੰ ਸਪਸ਼ਟ ਗੱਲ ਦੱਸਾਂ, ਅੱਜ ਤੋਂ ਬਾਅਦ ਮੈਨੂੰ ਹੁਣ ਉਹਨਾਂ ਨੇ ਆਪਣਾ ਕੰਟੈਕਟ ਕਰਨਗੇ ਤੇ ਜਦੋਂ ਕਰਨਗੇ ਤੁਹਾਨੂੰ ਜ਼ਰੂਰ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਾਂਗੇ ਜੀ ਵੀ ਹੁਣ ਅਸੀਂ ਫਲਾਣੇ ਦਿਨ ਜੁਆਇਨਿੰਗ ਕਰ ਰਹੇ ਹਾਂ।
ਜੇ ਜੁਆਇਨਿੰਗ ਕਰਦੇ ਹੋ ਤਾਂ ਇਲੈਕਸ਼ਨ ਲੜਿਆ ਜਾਏਗਾ ਇੱਥੋਂ?
ਬਿਲਕੁਲ, ਫਿਰ ਤਾਂ ਲੜਾਂਗੇ ਜੀ ਇਲੈਕਸ਼ਨ, ਇਸੇ ਸ਼ਰਤ ਤੇ ਇਲੈਕਸ਼ਨ ਲੜਾਂਗੇ ਜੀ, ਇਸੇ ਕਰਕੇ ਜੁਆਇਨਿੰਗ ਕਰਾਂਗੇ ਜੀ।
ਕੋਈ ਰਾਬਤਾ ਹੋ ਰਿਹਾ ਕਿਸੇ ਲੀਡਰ ਦੇ ਨਾਲ?
ਜੀ।
ਜੀ
ਕੋਈ ਪਾਰਟੀ ਨੇ ਟਾਈਮ ਦਿੱਤਾ ਰਾਬਤਾ ਕਰਨ ਦਾ? ਕੋਈ ਮੁੱਖ ਮੰਤਰੀ ਨਾਲ ਗੱਲ ਹੋਈ ਹੋਵੇ?
ਨਹੀਂ ਨਹੀਂ, ਹਜੇ ਤੱਕ ਨਹੀਂ ਹੋਈ।
ਸੰਭਾਵਨਾ?
ਹਜੇ ਤੱਕ ਥੱਲੇ ਵਾਲਿਆਂ ਨਾਲ ਗੱਲ ਹੋ ਰਹੀ ਆ, ਉਹ ਕਹਿੰਦੇ ਆ ਵੀ ਅਸੀਂ ਗੱਲ ਕਰਾ ਦਿੰਨੇ ਆ। ਮੈਂ ਉਹਨਾਂ ਨੂੰ ਇਹੀ ਗੱਲ ਦਾ ਜਵਾਬ ਦਈ ਜਾਂਦਾ ਵੀ ਮੈਂ ਪਹਿਲਾਂ ਮੇਰੀ ਆਪਣਾ ਸੰਗਤ, ਮੈਂ ਜਿਨ੍ਹਾਂ ਨੂੰ ਪਿਆਰ ਕਰਦਾ, ਜਿਹੜੇ ਮੈਨੂੰ ਪਿਆਰ ਕਰਦੇ।
ਸੰਗਤ ਮੰਨ ਗਈ, dimpy dhillon ਦਿਲ ਮੰਨਦਾ, ਸੰਗਤ ਮੰਨ ਗਈ ਹੈ, ਸੰਗਤ ਮੰਨ ਗਈ, ਤੁਹਾਡਾ ਦਿਲ ਮੰਨਦਾ ਆਮ ਆਦਮੀ ਪਾਰਟੀ ਜਾਣ ਨੂੰ?
ਹਾਂਜੀ, ਐਕਚੁਅਲੀ ਮੇਰਾ ਦਿਲ ਤਾਂ ਹੈ ਹੀ ਨਹੀਂ ਜੀ, ਮੇਰਾ ਦਿਲ ਤਾਂ ਇਹਨਾਂ 'ਚ ਹੀ ਧੜਕਦਾ ਜਿਨ੍ਹਾਂ ਨੇ ਮੈਨੂੰ ਬਣਾਉਣਾ। ਮੈਂ ਮੰਨਾਂ ਨਾ ਮੰਨਾਂ ਉਸ ਗੱਲ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ, ਮੈਂ ਤਾਂ ਇਹਨਾਂ ਵਾਸਤੇ ਲੜ ਰਿਹਾ।
ਕੋਈ ਅੱਜ ਅੱਜ ਕੱਲ੍ਹ ਐਲਾਨ ਹੋਣ ਦੀ ਸੰਭਾਵਨਾ ਢਿੱਲੋਂ ਸਾਹਿਬ?
ਇਹ ਹੁਣ ਉਹ ਉਹਨਾਂ ਤੇ ਡਿਪੈਂਡ ਕਰਦਾ ਜੀ, ਤੁਸੀਂ ਉਹਨਾਂ ਤੋਂ ਆਪ ਪੁੱਛ ਕੇ ਦੱਸ ਦਿਓ, ਮੈਨੂੰ ਡੇਟ ਦੇ ਦਿਓ।
ਥੋੜਾ ਥੋੜਾ ਜਿਹਾ ਪੱਲੇ ਪਾ ਦਿਓ, ਥੋੜੀ ਜਿਹੀ ਪੱਲੇ ਪਾ ਦਿਓ ਗੱਲ।
ਨਹੀਂ, ਮੈਂ ਤਿਆਰ ਹਾਂ ਜੀ। ਹੁਣ ਦੇਖੋ ਜੀ, ਮੈਂ ਸਾਰੇ ਇਹਨਾਂ ਪਿਆਰਿਆਂ ਦਾ ਬੱਝਿਆ ਹੋਇਆ, ਇੰਨਾ ਇੰਨਾ ਕੁ ਫੇਵਰ ਮੇਰਾ ਤੁਸੀਂ ਕਰਦੇ ਹੋ ਵੀ ਉਹਨਾਂ ਤੋਂ ਪੁੱਛ ਕੇ ਮੈਨੂੰ ਡੇਟ ਦੇ ਦਿਓ ਤੇ ਜਿੱਦੇ ਮਰਜ਼ੀ ਆ ਕੇ ਸਾਨੂੰ ਰਲਾ ਲੈਣ।
ਠੀਕ ਹੈ
ਹਾਂਜੀ,
ਜਿਵੇਂ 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 ਤੁਸੀਂ ਕਿਹਾ ਅਕਾਲੀ ਦਲ ਦੇ ਫੋਨ ਆ ਰਹੇ ਆ ਬਾਰ-ਬਾਰ, ਜੇਕਰ ਅਕਾਲੀ ਦਲ ਦੁਬਾਰਾ ਅਪਰੋਚ ਕਰਦਾ ਜਾਂ ਆਉਂਦਾ ਤਾਂ ਦੁਬਾਰਾ ਕੋਈ ਫੈਸਲਾ ਲਿਆ ਜਾ ਸਕਦਾ?
ਨਹੀਂ ਜੀ, ਹੁਣ ਨਹੀਂ ਲੈਂਦਾ ਜੀ। ਹੁਣ ਇੱਕ ਵਾਰੀ ਅਲਵਿਦਾ ਕਹਿ ਕੇ ਜੀ ਫਿਰ ਉਹ ਗੱਲ ਫਿਰ ਉਹ ਰਚਕ ਬਹਿੰਦੀ ਨਹੀਂ ਜੀ, ਫਿਰ ਉਹ ਗੱਲ ਬਣਦੀ ਨਹੀਂ।
ਕਰਨੀ ਹੈ ਜੀ।
ਹਾਂਜੀ।